ਸਰ, ਮੇਰਾ ਨਾਮ ਕਮਲ ਕਿਸ਼ੋਰ।
ਕੀ ਸੀਗਾ ਇੱਥੇ ਜਿਹੜਾ ਅੱਜ ਤੁਸੀਂ ਜਿਹੜਾ ਨਿਸ਼ਾਨ ਲੈਣ ਆਏ ਸੀਗੇ, 5 ਵੱਜ ਚੁੱਕੇ ਨੇ?
ਸਰ, ਸਾਨੂੰ 2 ਵਜੇ ਦਾ ਤਕਰੀਬਨ ਟਾਈਮ ਦਿੱਤਾ ਸੀ ਇਹਨਾਂ ਨੇ ਤੇ ਹੁਣ ਇਸ ਟਾਈਮ 5 ਵੱਜ ਚੁੱਕੇ ਨੇ ਤੇ ਅਸੀਂ ਹੁਣ ਸਰ ਉਹਨਾਂ ਅੰਦਰ ਗੱਲ ਕੀਤੀ ਹੈ ਤੇ ਉਹ ਕਹਿ ਰਹੇ ਨੇ ਵੀ ਹੋਰ 10 ਮਿੰਟ ਰੁਕ ਜਾਓ। ਅਸੀਂ ਕਿਹਾ, ਸਰ, ਤੁਸੀਂ ਸਾਨੂੰ ਇੱਦਾਂ ਹਰਾਸਮੈਂਟ ਕਿਉਂ ਕਰ ਰਹੇ ਹੋ? ਇੰਨੀ ਪਬਲਿਕ ਬੇਵਕੂਫ ਥੋੜ੍ਹੀ ਹੈਗੀ ਹੈ ਤੇ ਛੋਟੇ ਛੋਟੇ ਬੱਚੇ ਆਏ ਦੇ ਕਈਆਂ ਦੇ ਨਾਲ, ਕਈਆਂ ਦੇ ਬੱਚੇ ਘਰ ਛੱਡ ਕੇ ਆਏ ਨੇ, ਠੀਕ ਹੈ, ਕਈ ਦਿਹਾੜੀ ਭੰਨ ਕੇ ਆਏ ਨੇ, ਸਭ ਭੁੱਖੇ ਭਾਣੇ ਇੱਥੇ ਫਾਹ ਲੱਗੇ ਹੋਏ ਨੇ ਤੇ ਅੱਗੋਂ ਕਹਿ ਰਹੇ ਨੇ, ਕਹਿੰਦੇ ਜਿੰਨੇ ਸਾਨੂੰ ਤੁਸੀਂ ਵੀ ਉਲਝਾਓਗੇ ਕੰਮ 'ਚ ਤੇ ਉਨਾ ਤੁਹਾਡਾ ਕੰਮ ਲੇਟ ਹੋਏਗਾ ਤੇ ਤੁਸੀਂ ਚੁੱਪ ਕਰਕੇ।
ਲਿਸਟਾਂ ਵੀ ਲੱਗੀ ਦੀਆਂ, 3 ਵਜੇ ਦਾ ਟਾਈਮ ਦਿੱਤਾ ਹੋਇਆ ਹੈ ਨਾ?
ਹਾਂਜੀ,
ਤੇ ਹੁਣ 5 ਵੱਜ ਚੁੱਕੇ ਨੇ।
ਹਾਂਜੀ।
ਨਹੀਂ ਨਿਸ਼ਾਨ ਮਿਲ ਰਹੇ?
ਨਹੀਂ ਜੀ।
ਦੇਖਿਆ ਆਪਾਂ ਕਾਫੀ ਦੇਰ ਤੇ ਇੱਥੇ ਖੜੇ ਵੀ, ਜਿੰਨੀ ਵਾਰ ਵੀ ਅੰਦਰ ਜਾਂਦੇ ਆ, 10 ਮਿੰਟ, 10 ਮਿੰਟ, 10 ਮਿੰਟ ਕਰਦੇ।
ਸਰ, ਸਾਨੂੰ ਕਹਿ ਰਹੇ ਨੇ ਵੀ 10 ਮਿੰਟ ਬਾਅਦ, 10 ਮਿੰਟ ਬਾਅਦ। ਮੈਂ ਇੰਨੀ ਗੱਲ ਕਹੀ ਆ, ਮੈਂ ਸਰ, ਜੇ ਅੱਜ ਨਹੀਂ ਮਿਲਣੀਆਂ, ਸਾਨੂੰ ਕੱਲ੍ਹ ਦਾ ਟਾਈਮ ਪਾ ਦਿਓ, ਕਿਉਂ ਸਾਨੂੰ ਬੇਵਕੂਫ ਬਣਾ ਰਹੇ ਹੋ? ਕਿਉਂਕਿ ਹੁਣ ਤਾਂ ਟਾਈਮ ਕਾਫੀ ਹੋ ਚੁੱਕਿਆ ਤੇ ਰਾਤ ਦੇ 10 ਵਜੇ ਥੋੜ੍ਹੀ ਟਾਈਮ ਸਾਨੂੰ ਵੀ ਨਿਸ਼ਾਨ ਮਿਲਣਗੇ। ਰਾਤੀ 10 ਵਜੇ ਸਾਡੇ ਬੱਚੇ ਵੀ ਘਰ ਬੈਠੇ ਹੋਣ ਇਕੱਲੇ ਤੇ ਅਸੀਂ ਉਹਦਾ ਵੀ ਕਿੱਦਾਂ ਹਿਸਾਬ ਕਿਤਾਬ ਕਰਾਂਗੇ?
ਕੀ ਲੱਗਦਾ ਕਿਉਂ ਹਰਾਸਮੈਂਟ ਕੀਤਾ ਜਾ?
ਪਤਾ ਨਹੀਂ ਸਰ, ਸਾਨੂੰ ਇਹਨਾਂ ਨੂੰ ਪਤਾ ਹੈ ਮੁਲਾਜ਼ਮਾਂ ਨੂੰ, ਅਸੀਂ ਨਹੀਂ ਕਹਿ ਸਕਦੇ। ਠੀਕ ਹੈ ਜੀ, ਹੁਣ ਤੁਸੀਂ ਉਹਨਾਂ ਨਾਲ ਮੁਲਾਜ਼ਮਾਂ ਨਾਲ ਗੱਲ ਕਰਕੇ ਦੇਖ ਸਕਦੇ ਹੋ ਵੀ ਕਿਉਂ ਵੀ ਤੁਸੀਂ ਇੰਨਾ ਟਾਈਮ ਲਾ ਰਹੇ ਹੋ। ਬਾਕੀ ਕਾਫੀ ਪਿੰਡਾਂ 'ਚ ਮਿਲ ਚੁੱਕੇ ਨੇ ਨਿਸ਼ਾਨ ਤੇ ਸਾਡਾ ਹਜੇ ਚਾਲੂ ਵੀ ਨਹੀਂ ਹੋਇਆ ਇਸ ਟਾਈਮ ਤੱਕ।
ਕਿਹੜੀ ਜਗ੍ਹਾ ਹੈ?
ਇਹ ਜੀ ਤੰਗੋ ਸਾਹ ਸਕੂਲ।
ਕਿੰਨੇ ਪਿੰਡ ਨੇ ਤੁਹਾਡੇ ਹਿਸਾਬ ਨਾਲ ਇੱਧਰ?
ਇਹ 10 ਪਿੰਡ ਜੀ।
ਜੰਗ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਲਾੜੀ ਬਾਵਿਆਂ ਤੋਂ ਜੀ।
ਕੀ ਕਾਰਨ ਹੈਗਾ ਇੱਥੇ ਖੜੇ ਹੋ ਤੁਸੀਂ ਲਾਈਨਾਂ 'ਚ ਲਗਾਏ?
ਇੱਥੇ ਸਰ ਸਵੇਰੇ 8 ਵਜੇ ਦਾ ਬੁਲਾਇਆ ਪੰਚਾਂ ਸਰਪੰਚਾਂ ਨੂੰ ਨਿਸ਼ਾਨ ਲੈਣ ਲਈ। ਸਵੇਰੇ 8 ਵਜੇ ਦੇ ਸਾਡੇ ਨਾਲ ਲੇਡੀਜ਼ ਵੀ ਹੈਗੀਆਂ ਨੇ, ਜੋ ਛੋਟੇ ਛੋਟੇ ਬੱਚੇ ਨੇ, ਉਹ ਸਵੇਰ ਦੇ ਫਾਹ ਲਾਇਆ। ਪਹਿਲੇ ਬੋਲ ਰਹੇ ਸੀ 12 ਵਜੇ, ਉਹਦੇ ਬਾਅਦ 'ਚ 2 ਵਜੇ, ਉਹਦੇ ਬਾਅਦ 'ਚ ਬੋਲਦੇ 5 ਵਜੇ। ਹੁਣ ਅਸੀਂ ਵੀ ਅੱਗੋਂ ਨੂੰ ਅਪੀਲ ਕੀਤੀ ਹੈ ਵੀ ਹੁਣ ਤੇ ਦਿਹਾੜੀ ਦਾ ਟਾਈਮ ਹੋ ਗਿਆ, ਵਾਪਸ ਜਾਣ ਦਾ, ਲੋਕੀ ਦਿਹਾੜੀ ਆਪਣੇ ਘਰ ਨੂੰ ਜਾ ਰਹੇ ਆ, ਬੱਚਿਆਂ ਨੂੰ ਦੱਸੋ ਕੀ ਕਰੀਏ। ਅੰਦਰ ਬੋਲ ਰਹੇ ਆ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਅਗਰ ਸਾਨੂੰ ਉਲਝਾਓਗੇ ਤੇ ਥੋੜ੍ਹਾ ਹੋਰ ਲੇਟ ਹੋ ਜਾਓਗੇ।
ਨਹੀਂ, ਜਦੋਂ 10 ਮਿੰਟ, ਮਤਲਬ 3 ਵਜੇ ਤੋਂ ਲੈ ਕੇ ਕਹਿ ਰਹੇ 10 ਮਿੰਟ, 10 ਮਿੰਟ, ਫਿਰ ਕੀ ਮਤਲਬ?
ਉਹ ਪੁੱਛਿਆ ਉਹਨੂੰ ਜਾ ਕੇ ਵੀ ਦੱਸੋ ਤੁਸੀਂ 10 ਮਿੰਟ ਕਹਿ ਰਹੇ ਹੋ, ਇਹਦਾ ਕੀ ਮਕਸਦ ਹੈ? ਸਾਨੂੰ ਕਿਉਂ ਫਾਹ ਲਾਇਆ? ਜਾਂ ਤਾਂ ਸਾਨੂੰ ਕੱਲ੍ਹ ਦਾ ਟਾਈਮ ਪਾ ਦਿਓ ਪ੍ਰੋਪਰ।
ਗੇਟ ਬੰਦ ਸੀਗਾ ਦਰਵਾਜ਼ਾ?
ਹਾਂ, ਦਰਵਾਜ਼ਾ ਬੰਦ ਸੀਗਾ ਜੀ।
ਹੁਣ ਖੁੱਲ੍ਹ ਗਿਆ, ਕੀ ਲੱਗਦਾ?
ਹਾਂਜੀ, ਹਾਂਜੀ, ਇਹ ਸਰ ਸਾਰਾ ਸਰਕਾਰ ਦੀ ਸਾਰੀ ਹਿਰਾਸਤ ਹੈ, ਗੁੰਮਰਾਹ ਕਰ ਰਿਹਾ ਲੋਕਾਂ ਨੂੰ ਸਵੇਰ ਤੋਂ ਬੁਲਾ ਕੇ ਤੇ ਸ਼ਾਮ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਦੀ। ਬੇਨਤੀ ਹੈ ਆਪਣੇ ਸਰਕਾਰ ਅੱਗੇ ਵੀ ਇੱਦਾਂ ਦਾ ਕੰਮ ਨਹੀਂ ਕਰੋ ਕਿ ਜੇ ਸਵੇਰ ਦੇ ਆਏ ਨੇ 8 ਵਜੇ ਤੋਂ ਲੈ ਕੇ 5 ਵੱਜ ਗਏ ਹੈ, ਅੰਦਰੋਂ ਆਵਾਜ਼ ਆ ਰਹੀ ਸੀ ਵੀ ਅਜੇ ਵੀ 10 ਮਿੰਟ ਹੋ ਜਾਓ, ਜ਼ਿਆਦਾ ਉਲਝਾਓਗੇ ਸਾਨੂੰ ਤਾਂ ਫਿਰ ਹੋਰ ਲੇਟ ਹੋ ਜਾਓਗੇ। ਇੱਕ ਮੈਂ ਧਮਕੀ ਦਾ ਪ੍ਰਸਾਰ ਆ ਰਿਹਾ ਕਿ ਕਹਿੰਦਾ ਭਾ ਵੀ ਹੋਰ ਲੇਟ ਹੋ ਜਾਓਗੇ, ਕਾਰੋਬਾਰ ਦਾ ਕੋਈ ਢੰਗ ਤਰੀਕਾ ਨਹੀਂ ਹੈ ਸਰ।
ਨੇ ਲੋਕਾਂ ਨੂੰ ਮਿਲੇ, ਲੋਕੀ ਬਾਹਰ ਖੱਜਲ ਹੋ ਰਹੇ ਨੇ।
ਜਿਹੜੀ ਵਾਪਸੀ ਸੀ ਨਾ ਸਰ, ਉਹ ਵਾਪਸੀ ਵਾਲੇ ਹੀ 4 ਵਜੇ ਤੱਕ ਸਾਡੇ ਕੋਲ ਆਉਂਦੇ ਰਹੇ ਆ, ਜਿਨ੍ਹਾਂ ਨੇ ਆਪਣੇ ਨੋਮੀਨੇਸ਼ਨ ਵਾਪਸ ਲੈਣੀ ਸੀ। ਨੋਮੀਨੇਸ਼ਨ ਵਾਪਸ ਲੈਣ ਵਾਲੇ ਵੀ ਕਾਫੀ ਲੰਬੀ ਲਾਈਨ ਸੀਗੀ ਔਰ ਅਸੀਂ ਸਵੇਰ ਦੇ ਇੱਥੇ ਲੱਗੇ ਹੋਏ, 10 ਵਜੇ ਦੇ ਆ ਗਏ ਆ ਤੇ ਲਗਾਤਾਰ ਅਸੀਂ ਵਾਪਸ ਲੈ ਰਹੇ ਹਾਂ। ਔਰ ਹੁਣ 4 ਵਜੇ ਤੋਂ ਬਾਅਦ ਫਿਰ ਅਸੀਂ ਫਾਈਨਲ ਉਹਨਾਂ ਨੂੰ ਜਿਹੜੀ ਉਹ ਲਿਸਟ ਬਣਾਉਂਦੇ ਥੋੜ੍ਹਾ ਟਾਈਮ ਲੱਗਦਾ, ਉਹ ਬਣਾ ਰਹੇ ਹਾਂ। ਹੁਣ ਅਸੀਂ, ਹੁਣ ਸਾਡਾ ਬਿਲਕੁਲ ਟਾਈਮ ਰੈਡੀ ਹੈ ਔਰ ਅਸੀਂ ਡਿਸਪਲੇ ਕਰਨ ਲੱਗੇ ਹਾਂ, ਸਾਈਨ ਕਰਵਾਉਣ ਲੱਗੇ ਹਾਂ। ਬਸ ਵਿਦਇਨ 2 ਮਿੰਟ ਦੇ ਵਿੱਚ ਕੰਮ ਸ਼ੁਰੂ ਹੋ ਗਿਆ। ਬਸ ਤੁਸੀਂ ਗੱਲ ਕਰ ਰਹੇ ਹੋ, ਉੱਧਰ ਸ਼ੁਰੂ ਚੱਲਦਾ ਪਿਆ ਕੰਮ। ਠੀਕ ਹੈ ਜੀ, thank you.